ਇੱਕ ਵਾਰ ਫੇਰ ਸਵਾਗਤ ਹੈ ਜੀ ਤੁਹਾਡਾ KV di rasoi ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗੁੜ ਵਾਲੇ ਸੌਫਟ ਐਂਡ ਸਪੰਜੀ ਗੁਲਗੁਲੇ, ਜਿਹੜੇ ਬਹੁਤ ਹੀ ਸੌਫਟ ਬਣਨਗੇ। ਇਹਨੂੰ ਬਣਾਉਣ ਵਾਸਤੇ ਆਪਾਂ ਪਾਈਆ ਗੁੜ ਲਵਾਂਗੇ ਜੀ, ਇੱਕ ਬਾਟੀ ਆਟੇ ਦੀ। ਗੁੜ ਨੂੰ ਆਪਾਂ ਥੋੜ੍ਹਾ ਜਿਹਾ ਨਿੱਘਾ ਗਰਮ ਪਾਣੀ ਕਰਕੇ ਉਹਦੇ ਵਿੱਚ ਆਪਾਂ ਗੁੜ ਨੂੰ ਘੋਲ ਲਵਾਂਗੇ। ਗੁੜ ਨੂੰ ਘੋਲ ਕੇ ਔਰ ਉਹਨੂੰ ਛਾਣ ਲਵਾਂਗੇ ਜੀ। ਛਾਣ ਕੇ ਜਿਹੜਾ ਉਹਦਾ ਪਾਣੀ ਹੈ ਉਹ ਦੂਸਰੇ ਬਾਉਲ ਦੇ ਵਿੱਚ ਕੱਢ ਲਵਾਂਗੇ। ਔਰ ਫਿਰ ਜਿਹੜਾ ਆਪਣਾ ਨੈਕਸਟ ਪ੍ਰੋਸੈਸ ਹੈ ਜੀ, ਇੱਧਰ ਆਪਣਾ ਆਟਾ ਜਿਹੜਾ ਇਹ ਬਿਲਕੁਲ ਰੈਡੀ ਹੈ। ਹੁਣ ਆਪਾਂ ਜਿਹੜੀ ਗੁੜ ਵਾਲੀ ਚਾਸ਼ਨੀ ਬਣਾਈ ਆ ਇਹਨੂੰ ਵਿੱਚ ਪਾਵਾਂਗੇ। ਥੋੜ੍ਹਾ ਜਿਹਾ ਮਿੱਠਾ ਸੋਡਾ ਅੱਧਾ ਕੁ ਚਮਚ ਵਿੱਚ ਇਹਦੇ ਮਿਕਸ ਕਰ ਦਿੱਤਾ, ਜੋ ਕਿ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ ਵੀ ਇਹਦਾ ਕੀ ਫਾਇਦਾ ਹੋਵੇਗਾ। ਮਿੱਠੇ ਸੋਡੇ ਨੂੰ ਆਪਾਂ ਅੱਧਾ ਕੁ ਚਮਚ ਲਿਆ ਜੀ। ਇਹਨੂੰ ਵਧੀਆ ਤਰੀਕੇ ਨਾਲ ਆਪਾਂ ਚਮਚ ਦੇ ਨਾਲ ਆਟੇ ਦੇ ਵਿੱਚ ਸਹੀ ਤਰੀਕੇ ਨਾਲ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ ਜੀ। ਚਮਚ ਦੇ ਨਾਲ ਵਧੀਆ ਤਰੀਕੇ ਨਾਲ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਜਿਹੜਾ ਗੁੜ ਵਾਲੀ ਚਾਸ਼ਨੀ ਬਣਾਈ ਹੈ ਇਹਨੂੰ ਆਪਾਂ ਹਲਕਾ ਹਲਕਾ ਥੋੜ੍ਹਾ ਥੋੜ੍ਹਾ ਵਿੱਚ ਪਾਵਾਂਗੇ। ਔਰ ਚਮਚ ਦੇ ਨਾਲ ਥੋੜ੍ਹਾ ਜਿਹਾ ਚਾਸ਼ਨੀ ਪਾਉਣ ਤੋਂ ਬਾਅਦ ਆਪਾਂ ਆਟੇ ਨੂੰ ਜਿਹੜਾ ਵਧੀਆ ਤਰੀਕੇ ਨਾਲ ਹਲਕੇ ਹਲਕੇ ਹੱਥ ਨਾਲ ਇਸ ਨੂੰ ਹਿਲਾ ਲੈਣਾ ਹੈ, ਜੋ ਕਿ ਆਟਾ ਵਧੀਆ ਜਿਹੜਾ ਪੇਸਟ ਆ ਇਹਦਾ ਆਟੇ ਦਾ ਵਧੀਆ ਤਰੀਕੇ ਨਾਲ ਤਿਆਰ ਹੋ ਜਾਵੇ। ਆਹ ਦੇਖੋ ਕਿੰਨਾ ਸੋਹਣਾ ਕਲਰ ਆ ਜਿਹੜਾ ਨਿੱਖਰ ਕੇ ਆ ਰਿਹਾ ਹੈ। ਇਹਨੂੰ ਚਮਚ ਨਾਲ ਆਪਾਂ ਹਿਲਾਉਂਦੇ ਰਹਿਣਾ, ਜੋ ਕਿ ਆਟਾ ਵਧੀਆ ਮਿਕਸਅਪ ਜਿਹੜੀ ਚਾਸ਼ਨੀ ਹੈ ਅਤੇ ਆਟੇ ਦਾ ਵਧੀਆ ਮਿਕਸਅਪ ਅਤੇ ਵਧੀਆ ਪੇਸਟ ਆ ਜਿਹੜਾ ਸੋਹਣਾ ਜਿਹਾ ਪੇਸਟ ਬਣ ਕੇ ਤਿਆਰ ਹੋ ਜਾਵੇ। ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਆਹ ਦੇਖੋ ਆਪਾਂ ਹੁਣ ਹਿਲਾ ਰਹੇ ਹਾਂ ਜੀ ਚਮਚ ਦੇ ਨਾਲ। ਹੁਣ ਜਿਹੜਾ ਆਪਣੀ ਚਾਸ਼ਨੀ ਥੋੜ੍ਹੀ ਜਿਹੀ ਬਚੀ ਸੀਗੀ ਉਸ ਨੂੰ ਵੀ ਆਪਾਂ ਪਾ ਲਵਾਂਗੇ। ਚਾਸ਼ਨੀ ਇੱਕਦਮ ਇਕੱਠੀ ਨਹੀਂ ਪਾਉਣੀ, ਆਟੇ ਦੀ ਜਿਹੜੀ ਵੀ ਜਿੰਨੀ ਵੀ ਲੇਅਰ ਆ ਸਾਰੀ ਮਿਕਸ ਹੋ ਜਾਵੇ, ਲੇਅਰਾਂ ਵਿੱਚ ਨਾ ਬਣਨ, ਬਿਲਕੁਲ ਇਹਦਾ ਪੇਸਟ ਆ ਜਿਹੜਾ ਬਹੁਤ ਹੀ ਵਧੀਆ ਜਿਹੜਾ ਸੌਫਟ ਪੇਸਟ ਬਣ ਕੇ ਤਿਆਰ ਹੋਵੇ। ਜਿਹੋ ਜਿਹਾ ਪੇਸਟ ਆਪਾਂ ਵਧੀਆ ਤਿਆਰ ਕਰਾਂਗੇ ਉਨੇ ਹੀ ਵਧੀਆ ਗੁਲਗੁਲੇ ਜਿਹੜੇ ਉਹ ਤਿਆਰ ਹੋ ਜਾਣਗੇ ਜੀ। ਹੁਣ ਆਪਾਂ ਇਸ ਪੇਸਟ ਨੂੰ ਦੋ ਤੋਂ ਤਿੰਨ ਮਿੰਟ ਵਾਸਤੇ ਢੱਕ ਕੇ ਰੱਖ ਦੇਵਾਂਗੇ, ਜੋ ਕਿ ਜਿਹੜਾ ਆਪਾਂ ਮਿੱਠਾ ਸੋਡਾ ਪਾਇਆ ਸੀ ਉਹਦੇ ਨਾਲ ਥੋੜ੍ਹੀ ਜਿਹੀ ਆਟੇ ਦੇ ਵਿੱਚ ਜਿਹੜਾ ਪੇਸਟ ਬਣਾਇਆ ਉਹਦੇ ਨਾਲ ਵਧੀਆ ਫੁਲਾਵਟ ਆ ਜਾਵੇਗੀ ਜੀ ਆਟੇ ਦੀ। ਇਸੇ ਲਈ ਆਪਾਂ ਥੋੜ੍ਹਾ ਜਿਹਾ ਮਿੱਠਾ ਸੋਡਾ ਇਹਦੇ ਵਿੱਚ ਪਾਇਆ ਸੀਗਾ। ਇਹਨੂੰ ਆਪਾਂ ਢੱਕ ਦਿੱਤਾ ਸੀਗਾ। ਔਰ ਹੁਣ ਆਪਾਂ ਕੁਛ ਟਾਈਮ ਢੱਕਣ ਤੋਂ ਬਾਅਦ, ਤਿੰਨ ਤੋਂ ਪੰਜ ਮਿੰਟ ਢੱਕਣ ਤੋਂ ਬਾਅਦ ਜੀ, ਹੁਣ ਦੇਖੋ ਕਿੰਨਾ ਸੋਹਣਾ ਜਿਹੜਾ ਫੁੱਲ ਕੇ ਪੇਸਟ ਦੀ ਜਿਹੜੀ ਫੁਲਾਵਟ ਹੈ ਕਿੰਨੀ ਸੋਹਣੀ, ਇਹਦਾ ਸਮੂਥ ਸਟਰਕਚਰ ਆ ਜਿਹੜਾ ਪੇਸਟ ਦਾ ਬਹੁਤ ਹੀ ਸਮੂਥ ਬਣ ਚੁੱਕਿਆ ਹੈ ਜੀ। ਆਹ ਦੇਖੋ ਬਿਲਕੁਲ ਬਿਲਕੁਲ ਸਹੀ ਆ ਜਿਹੜਾ ਇਹਦੇ ਪੇਸਟ ਦਾ ਜਿੰਨਾ ਹੋਣਾ ਚਾਹੀਦਾ। ਹੁਣ ਆਪਾਂ ਇੱਧਰ ਤੇਲ ਕੜਾਹੀ ਦੇ ਵਿੱਚ ਪਾ ਕੇ ਆਪਣਾ ਤੇਲ ਆ ਜਿਹੜਾ ਉਹ ਬਿਲਕੁਲ ਰੈਡੀ ਹੋ ਚੁੱਕਿਆ। ਪਹਿਲਾਂ ਆਪਾਂ ਥੋੜ੍ਹਾ ਜਿਹਾ ਵਿੱਚ ਚਮਚ ਨਾਲ ਪਾ ਕੇ ਇਹਨੂੰ ਚੈੱਕ ਕਰ ਲਵਾਂਗੇ ਕਿ ਤੇਲ ਆਪਣਾ ਕੱਚਾ ਤਾਂ ਨਹੀਂ ਹੈਗਾ। ਨਹੀਂ ਜੀ, ਤੇਲ ਆਪਣਾ ਬਿਲਕੁਲ ਰੈਡੀ ਹੈ। ਹੁਣ ਆਪਾਂ ਚਮਚ ਦੇ ਨਾਲ ਹੀ, ਹੱਥ ਨਾਲ ਵੀ ਤੁਸੀਂ ਪਾ ਸਕਦੇ ਹੋ ਔਰ ਚਮਚ ਦੇ ਨਾਲ ਹੀ ਅਸੀਂ ਬਣਾਏ ਆ ਜੀ। ਚਮਚ ਦੇ ਨਾਲ ਆਪਦੇ ਅਕੋਰਡਿੰਗ ਸਾਈਜ਼ ਜਿੰਨਾ ਤੁਸੀਂ ਰੱਖਣਾ ਚਾਹੁੰਦੇ ਹੋ ਉਹਦੇ ਅਕੋਰਡਿੰਗਲੀ ਤੁਸੀਂ ਜਿਹੜੇ ਉਹਦੇ ਗੁਲਗੁਲੇ ਨੇ, ਪੀਸਿਸ ਨੇ, ਉਸ ਹਿਸਾਬ ਨਾਲ ਤੁਸੀਂ ਉਹਨੂੰ ਪਾ ਸਕਦੇ ਹੋ ਜੀ। ਇੱਧਰ ਦੇਖੋ ਕਿੰਨਾ ਸੋਹਣਾ ਜਿਹੜਾ ਕਲਰ ਆ ਗੁਲਗੁਲਿਆਂ ਦਾ। ਗੁਲਗੁਲੇ ਬਹੁਤ ਹੀ ਜ਼ਿਆਦਾ ਇਹ ਸੌਫਟ ਔਰ ਸਪੰਜੀ ਗੁਲਗੁਲੇ ਆ ਜਿਹੜੇ ਇਹ ਬਣ ਕੇ ਤਿਆਰ ਹੋਣਗੇ ਔਰ ਬਹੁਤ ਹੀ ਈਜ਼ੀ ਹੈ ਔਰ ਸ਼ਾਰਟ ਟਾਈਮ, ਕੋਈ ਜ਼ਿਆਦਾ ਲੰਮਾ ਟਾਈਮ ਨਹੀਂ ਇਹਨੂੰ ਬਣਾਉਣ ਵਾਸਤੇ ਲੱਗਦਾ। ਬਹੁਤ ਹੀ ਘੱਟ ਟਾਈਮ ਦੇ ਵਿੱਚ ਆ ਜਿਹੜੇ ਇਹ ਗੁਲਗੁਲੇ ਘਰੇ ਬਣ ਕੇ ਤਿਆਰ ਹੋ ਜਾਂਦੇ ਨੇ। ਕੋਈ ਜ਼ਿਆਦਾ ਖਿਲਾਰੇ ਵਾਲਾ ਕੰਮ ਨਹੀਂ ਹੈਗਾ ਔਰ ਬਹੁਤ ਹੀ ਈਜ਼ੀਲੀ ਐਂਡ ਸ਼ਾਰਟ ਟਾਈਮ ਇਹ ਜਿਹੜੀ ਆਪਣਾ ਰੈਸਪੀ ਹੈ ਇਹ ਤਿਆਰ ਹੋ ਜਾਂਦੀ ਹੈ ਜੀ। ਔਰ ਬਹੁਤ ਹੀ ਵਧੀਆ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ, ਔਰ ਘਰੇ ਚੀਜ਼ ਜਿਹੜੀ ਆਪਾਂ ਬਣਾਉਂਦੇ ਹਾਂ ਉਹ ਤਾਂ ਵੈਸੇ ਹੀ ਹੰਡਰਡ ਪਰਸੈਂਟ ਜਿਹੜੀ ਹੈਲਦੀ ਹੁੰਦੀ ਹੈ ਔਰ ਕੋਈ ਜ਼ਿਆਦਾ ਲੰਮਾ ਟਾਈਮ ਨਹੀਂ ਇਹਦੇ ਵਾਸਤੇ। ਇੱਧਰ ਆਪਣਾ ਗੈਸ ਦੇ ਉੱਪਰ ਜਿਹੜੀ ਕੜਾਹੀ ਆ, ਇਹਨੂੰ ਗੈਸ ਨੂੰ ਹੁਣ ਆਪਾਂ ਫਲੇਮ ਆ ਜਿਹੜੀ ਥੋੜ੍ਹੀ ਜਿਹੀ ਆਪਾਂ ਘਟਾ ਲਵਾਂਗੇ ਜਦੋਂ ਤੇਲ ਪੂਰਾ ਅਰੂਜ 'ਤੇ ਪੂਰਾ ਗਰਮ ਹੋ ਗਿਆ ਜੀ। ਹੁਣ ਆਪਣੇ ਗੁਲਗੁਲੇ ਆ ਜਿਹੜੇ ਬਿਲਕੁਲ ਤਿਆਰ ਹੋ ਚੁੱਕੇ ਆ। ਇਹਨੂੰ ਆਪਾਂ ਇੱਕ ਛਾਨਣੀ ਦੇ ਨਾਲ ਅੱਡ ਆਪਾਂ ਪਲੇਟ ਦੇ ਵਿੱਚ ਨੈਪਕਿਨ ਦੇ ਉੱਪਰ, ਜੋ ਕਿ ਜਿਹੜਾ ਤੇਲ ਆ ਥੋੜ੍ਹਾ ਬਹੁਤ ਗੁਲਗੁਲਿਆਂ ਨੂੰ ਲੱਗਿਆ ਹੁੰਦਾ, ਉਹ ਨੈਪਕਿਨ ਦਾ ਰਸਾ ਜਿਹੜਾ ਉਹਨੂੰ ਸੋਕ ਲੈਂਦਾ ਹੈ ਜੀ, ਟੱਕ ਕਰ ਲੈਂਦਾ ਹੈ। ਹੁਣ ਆਪਾਂ ਦੂਸਰਾ ਪੂਰ ਪਾਉਣ ਜਾ ਰਹੇ ਹਾਂ ਜੀ। ਇਸੇ ਤਰੀਕੇ ਨਾਲ ਹੀ ਫੇਰ ਸੇਮ ਉਹੀ ਆਪਾਂ ਤਰੀਕਾ ਵਰਤਣਾ ਹੈ ਜੀ। ਚਮਚ ਦੇ ਨਾਲ ਹੀ ਅਸੀਂ ਉਹ ਕੀਤਾ, ਤੁਸੀਂ ਹੱਥ ਦੇ ਨਾਲ ਵੀ ਕਰ ਸਕਦੇ ਹੋ ਔਰ ਛਾਨਣੀ ਨਾਲ ਥੋੜ੍ਹਾ ਥੋੜ੍ਹਾ ਇਹਨੂੰ ਹਿਲਾਉਂਦੇ ਰਹਿਣਾ ਹੈ। ਥੋੜ੍ਹੇ ਪਲਟੇ ਵੀ ਦਵਾ ਦੇਣੇ ਨੇ, ਜੋ ਕਿ ਇਹਨਾਂ ਦੀ ਸਿਕਾਈ ਆ ਉਹ ਬਿਲਕੁਲ ਸਹੀ ਔਰ ਐਗਜ਼ੈਕਟ ਜਿਹੜੀ ਹੋਣੀ ਚਾਹੀਦੀ ਹੈ। ਇਸ ਚੀਜ਼ ਦਾ ਵੀ ਧਿਆਨ ਰੱਖਿਓ ਕਿ ਜ਼ਿਆਦਾ ਸੇਕ ਦੇ ਵਿੱਚ ਇਹ ਕਾਲਾ ਕਾਲਾਪਨ ਜਿਹੜਾ ਆਉਂਦਾ, ਥੋੜ੍ਹਾ ਫਲੇਮ ਨੂੰ ਗੈਸ ਦੀ ਨੂੰ ਤੁਸੀਂ ਜਦੋਂ ਗੇ ਤੇਲ ਪੂਰਾ ਆਪਣਾ ਓਇਲ ਆ ਜਿਹੜਾ ਪੂਰਾ ਰਿੱਝਣ ਲੱਗ ਜਾਵੇ ਤਾਂ ਫਲੇਮ ਤੁਸੀਂ ਘਟਾ ਲੈਣਾ। ਇਹਦੇ ਨਾਲ ਆਪਣਾ ਬਿਲਕੁਲ ਸਹੀ ਆ ਜਿਹੜਾ ਗੁਲਗੁਲਿਆਂ ਦਾ ਮਿਆਰ ਆ ਜਿਹੜਾ, ਔਰ ਉਹਦੀ ਰੰਗਤ ਦੇਖੋ ਕਿੰਨੀ ਸੋਹਣੀ ਨਿਖਰ ਕੇ ਜਿਹੜੀ ਆ ਰਹੀ ਹੈ ਜੀ। ਹੁਣ ਆਪਣਾ ਦੂਸਰਾ ਪੂਰ ਵੀ ਲਗਭਗ ਲਗਭਗ ਜਿਹੜਾ ਤਿਆਰ ਹੋ ਚੁੱਕਿਆ ਹੈ। ਇਸੇ ਤਰੀਕੇ ਨਾਲ ਹੀ ਆਪਾਂ ਅਗਲਾ ਸਟੈਪ ਕਰਾਂਗੇ ਔਰ ਬਹੁਤ ਹੀ ਈਜ਼ੀ ਹੈ ਔਰ ਬਹੁਤ ਹੀ ਖਾਣ ਦੇ ਵਿੱਚ ਟੇਸਟੀ ਨੇ, ਔਰ ਸਭ ਤੋਂ ਜਿਹੜੀ ਮੇਨ ਇਹਨਾਂ ਦੀ ਚੀਜ਼ ਆ ਬਹੁਤ ਸੌਫਟ ਔਰ ਬਹੁਤ ਹੀ ਸਪੰਜੀ ਟਾਈਪ ਦੇ ਜਿਹੜੇ ਗੁਲਗੁਲੇ ਨੇ, ਇਹਨਾਂ ਨੂੰ ਆਪਾਂ ਘਰੇ ਈਜ਼ੀਲੀ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਆਹ ਦੇਖੋ, ਫੇਰ ਆਪਣਾ ਭੂਰ ਤਿਆਰ ਹੋ ਚੁੱਕਿਆ ਹੈ। ਉਹੀ ਪ੍ਰੋਸੈਸ ਆ, ਆਪਾਂ ਛਾਨਣੀ ਦੇ ਨਾਲ ਫੇਰ ਇਹਦਾ ਤੇਲ ਆ ਜਿਹੜਾ ਵਧੀਆ ਤਰੀਕੇ ਨਾਲ ਇਹਨੂੰ ਛਾਨ ਛਾਨ ਕੇ ਤੇਲ ਜ਼ਿਆਦਾ ਨਾ ਹੋਵੇ ਔਰ ਨੈਪਕਿਨ ਦੇ ਉੱਤੇ ਪਾ ਰਹੇ ਹਾਂ। ਵੈਸੇ ਵੀ ਆਪਾਂ ਘਰ ਦੇ ਜਿਹੜਾ ਤੇਲ ਆ ਜਾਂ ਘਿਓ ਆ, ਜਿਹੜਾ ਆਪਾਂ ਘਰ ਦੀ ਚੀਜ਼ ਯੂਜ਼ ਕਰਦੇ ਹਾਂ, ਉਹ ਸਿਹਤ ਵਾਸਤੇ ਵੀ ਹੈਲਦੀ ਹੁੰਦੀ ਹੈ ਔਰ ਖਾਣ ਦੇ ਵਿੱਚ ਵੀ ਟੇਸਟੀ ਹੁੰਦੀ ਆ। ਆਹ ਦੇਖੋ ਜੀ, ਆਪਣੇ ਗੁਲਗੁਲੇ ਆ ਜਿਹੜੇ ਉਹ ਬਿਲਕੁਲ ਰੈਡੀ ਹੋ ਚੁੱਕੇ ਨੇ। ਹੁਣ ਆਪਾਂ ਇਹਨੂੰ ਚਾਹ ਦੇ ਨਾਲ ਸਰਵ ਕਰ ਸਕਦੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਹੈ ਜੀ, ਔਰ ਦੇਖਣ ਦੇ ਵਿੱਚ ਵੀ ਔਰ ਖਾਣ ਦੇ ਵਿੱਚ ਤਾਂ ਉਦੋਂ ਵੀ ਜ਼ਿਆਦਾ ਲਾਜਵਾਬ। ਔਰ ਦੇਖਣ 'ਚ ਵੀ ਦੇਖੋ ਕਿੰਨੀ ਸੋਹਣੀ ਰੰਗਤ ਔਰ ਸੌਫਟਨੈਸ, ਦੇਖਣ 'ਚ ਹੀ ਦੇਖੋ ਕਿੰਨਾ ਸੌਫਟ ਲੱਗ ਰਹੇ ਨੇ ਜਿਹੜੇ ਗੁਲਗੁਲੇ ਨੇ। ਆਹ ਆਪਣੇ ਬਿਲਕੁਲ ਤਿਆਰ ਹੋ ਚੁੱਕੇ ਆ ਜੀ, ਰੈਡੀ ਫੋਰ ਸਰਵ ਹੈ। ਇਹਨੂੰ ਆਪਾਂ ਚਾਹ ਦੇ ਨਾਲ ਬਿਲਕੁਲ ਸਰਵ ਕਰ ਸਕਦੇ ਹਾਂ ਔਰ ਬਹੁਤ ਹੀ ਵਧੀਆ ਹੈ। ਔਰ ਦੁਪਹਿਰੇ ਆਪਾਂ ਚਾਹ ਦੇ ਨਾਲ ਇਹਨਾਂ ਨੂੰ ਖਾ ਸਕਦੇ ਹਾਂ। ਬਹੁਤ ਹੀ ਹੈਲਦੀ ਐਂਡ ਬਹੁਤ ਜਲਦੀ ਜਿਹੜੀ ਹੈ ਇਹ ਚੀਜ਼ ਤਿਆਰ ਹੋ ਜਾਂਦੀ ਹੈ, ਕੋਈ ਜ਼ਿਆਦਾ ਲੰਮਾ ਟਾਈਮ ਨਹੀਂ।